ਇਸਲਾਮ ਧਰਮ ਦੇ ਵਿੱਚ ਸਭ ਤੋਂ ਵੱਡੀ ਇਬਾਦਤ ਹਜ ਦੀ ਹੈ ਔਰ ਇਹ ਹਰ ਉਸ ਮੁਸਲਮਾਨ ਤੇ ਫਰਜ਼ ਹੈ ਜਿਹਦੇ ਕੋਲ ਮੱਕੇ ਔਰ ਮਦੀਨੇ ਤੱਕ ਦਾ ਸਫ਼ਰ ਕਰਨ ਵਾਸਤੇ ਮਾਲੀ ਤਾਕਤ ਹੋਵੇ, ਯਾਨੀ ਇੰਨੀ ਦੌਲਤ ਹੋਵੇ। ਪਰ ਇਸ ਸਾਲ ਪਾਕਿਸਤਾਨ ਤੋਂ ਇਤਲਾਹਾਂ ਲੱਭ ਰਹੀਆਂ ਨੇ ਕਿ ਮਹਿੰਗਾ ਤਰੀਨ ਹਜ ਹੈ ਜਿਹੜਾ, ਉਹ ਕਰਨ ਵਾਲੇ ਐਸੇ ਹਾਜੀ, ਯਾਨੀ 67 ਹਜ਼ਾਰ ਐਸੇ ਹਾਜੀ ਨੇ ਜਿਹੜੇ ਪ੍ਰਾਈਵੇਟ ਟੂਰ ਆਪਰੇਟਰਾਂ ਰਾਹੀਂ ਇਸ ਸਾਲ ਹਜ ਕਰਨ ਦੇ ਰੀਝਵੰਦ ਸਨ, ਪਰ ਇਹ 67 ਹਜ਼ਾਰ ਹਾਜੀ ਸ਼ਾਇਦ ਇਸ ਸਾਲ ਪੈਸੇ ਰਕਮਾਂ ਜਮ੍ਹਾਂ ਕਰਾਉਣ ਦੇ ਬਾਵਜੂਦ ਵੀ ਰੱਬ ਦੇ ਘਰ ਮੱਕੇ ਔਰ ਮਦੀਨੇ ਦਾ ਹਜ ਨਾ ਕਰ ਸਕਣ। ਵਜ੍ਹਾ ਕੀ ਹੈ? ਪ੍ਰਾਈਵੇਟ ਹਜ ਟੂਰ ਆਪਰੇਟਰ ਜਿਨ੍ਹਾਂ ਨੇ ਇਹ ਪੈਸੇ ਲੈ ਕੇ ਸਾਊਦੀ ਅਰਬ ਦੀ ਸਰਕਾਰ ਨੂੰ ਜਮ੍ਹਾਂ ਕਰਾ ਦਿੱਤੇ ਨੇ ਔਰ ਉਹਦੇ ਸਬੂਤ ਵੀ ਸਾਹਮਣੇ ਪੇਸ਼ ਕੀਤੇ ਨੇ। ਕੱਲ੍ਹ ਸੈਨੇਟ ਦੀ ਕਾਇਮਾ ਕਮੇਟੀ 'ਚ ਇਕੱਠ ਹੋਇਆ, ਉਹਦੇ 'ਚ ਇਹ ਮਸਲਾ ਜਿਹੜਾ ਚੁੱਕਿਆ ਗਿਆ, ਜਦਕਿ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਨੇ ਵੀ 15-20 ਦਿਨ ਪਹਿਲੇ ਇਹਦਾ ਨੋਟਿਸ ਲੈ ਕੇ 3 ਦਿਨਾਂ 'ਚ ਰਿਪੋਰਟ ਮੰਗੀ ਸੀਗੀ। ਕੱਲ੍ਹ ਹੋਣ ਵਾਲੀ ਗੱਲ 'ਚ ਇਹ ਦੱਸਿਆ ਗਿਆ ਹੈ ਕਿ ਜੀ ਪਾਕਿਸਤਾਨੀ ਸਰਕਾਰ ਨੇ ਸਰਕਾਰੀ ਸਕੀਮ ਰਾਹੀਂ ਹਜ ਦੇ ਵਾਸਤੇ ਦੋ ਵਾਰਾਂ ਵੇਲੇ 'ਚ ਵਾਧਾ ਕੀਤਾ ਤਾਂ ਜੇ ਵੱਧ ਤੋਂ ਵੱਧ ਹਾਜੀ ਨੇ ਜਿਹੜੇ, ਉਹਨਾਂ ਨੂੰ ਸਰਕਾਰੀ ਸਕੀਮ ਰਾਹੀਂ ਹਜ ਤੇ ਭੇਜਿਆ ਜਾ ਸਕੇ। ਯਾਦ ਰਵੇ ਕਿ ਪਾਕਿਸਤਾਨ 'ਚ ਹਜ ਕਰਨ ਵਾਸਤੇ ਦੋ ਸਕੀਮਾਂ ਹੁੰਦੀਆਂ ਨੇ, ਇੱਕ ਸਰਕਾਰੀ ਸਕੀਮ ਔਰ ਇੱਕ ਪ੍ਰਾਈਵੇਟ ਟੂਰ ਆਪਰੇਟਰ ਸਕੀਮ। ਸਰਕਾਰੀ ਸਕੀਮ ਰਾਹੀਂ ਹਜ ਦਾ ਖਰਚਾ ਥੋੜਾ ਹੁੰਦਾ ਹੈ ਜਾਂ ਸਸਤਾ ਹਜ ਹੁੰਦਾ ਹੈ, ਪ੍ਰਾਈਵੇਟ ਟੂਰ ਆਪਰੇਟਰ ਰਾਹੀਂ ਮਹਿੰਗਾ ਹਜ ਹੁੰਦਾ ਹੈ। ਹਜ ਟੂਰ ਆਪਰੇਟਰਾਂ ਦਾ ਆਖਣਾ ਹੈ ਕਿ ਅਸੀਂ 6 ਮਹੀਨੇ ਪਹਿਲੋਂ ਪੈਸੇ ਜਮ੍ਹਾਂ ਕਰਵਾ ਚੁੱਕੇ ਸਾਂ, ਜਿਹਦੇ ਸਬੂਤ ਹੈ ਨੇ, ਔਰ ਉਹ ਪੈਸੇ ਸਾਊਦੀ ਅਰਬ ਦੀ ਗਵਰਨਮੈਂਟ ਨੂੰ ਪਹੁੰਚ ਵੀ ਚੁੱਕੇ ਨੇ। ਇਸ ਵੇਲੇ ਫੱਡਾ ਹੁਣ ਇਹ ਹੈ ਕਿ ਸਰਕਾਰੀ ਸਕੀਮ ਰਾਹੀਂ ਜਾਣ ਵਾਲੇ ਹਾਜੀ ਨੇ ਜਿਹੜੇ, ਉਹਨਾਂ ਦਾ ਤੇ ਖਾਤਾ ਕਲੀਅਰ ਹੈ, ਪਰ ਇਹ ਪ੍ਰਾਈਵੇਟ ਟੂਰ ਆਪਰੇਟਰ ਨੇ ਜਿਹੜੇ, ਇਹਨਾਂ ਦੇ ਰਾਹੀਂ ਜਾਣ ਵਾਲੇ 67 ਹਜ਼ਾਰ ਹਾਜੀ ਨੇ ਜਿਹੜੇ, ਉਹਨਾਂ ਵਾਲਾ ਕੰਮ ਹੈ ਜਿਹੜਾ ਉਹ ਫਸ ਗਿਆ ਹੈ। ਔਰ ਇਹਦੇ ਵਾਸਤੇ ਪਾਕਿਸਤਾਨੀ ਸਰਕਾਰ ਔਰ ਪ੍ਰਾਈਵੇਟ ਟੂਰ ਆਪਰੇਟਰ ਨੇ ਜਿਹੜੇ, ਉਹ ਐਕਟਿਵ ਨੇ ਔਰ ਸਾਊਦੀ ਅਰਬ ਦੀ ਸਰਕਾਰ ਨੂੰ ਬੇਨਤੀ ਕਰ ਰਹੇ ਨੇ ਕਿ ਉਹ ਇਸ ਮਾਮਲੇ ਦੇ ਉੱਤੇ ਨੋਟਿਸ ਲਵੇ। 14 ਫਰਵਰੀ ਇਹਦੀ ਡੈਡਲਾਈਨ ਸੀਗੀ, ਉਸ ਤੋਂ ਬਾਅਦ ਵੀ ਇਹਦੇ 'ਚ ਵਾਧਾ ਹੋਇਆ ਔਰ ਆਖਿਆ ਜਾ ਰਿਹਾ ਹੈ ਕਿ ਇਹ ਸਿਰਫ ਔਰ ਸਿਰਫ ਪਾਕਿਸਤਾਨੀ ਸਰਕਾਰ ਦੀ ਨਲਾਇਕੀ ਹੈ। ਇਹ ਆਖਣਾ ਹੈ ਪ੍ਰਾਈਵੇਟ ਟੂਰ ਹਜ ਆਪਰੇਟਰਾਂ ਦਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਰਕਾਰੀ ਸਕੀਮ ਦੀ ਮੁੱਦਤ ਦੇ ਵਿੱਚ, ਉਹਦੀ ਮੋਹਲਤ ਦੇ ਵਿੱਚ ਵਾਧਾ ਕਰਨ ਕਾਰਨ ਸਾਡੀ ਇਹ ਜਿਹੜੀ ਸਕੀਮ ਹੈ ਇਹਨੂੰ ਲੇਟ ਕੀਤੀ ਗਈ ਔਰ ਸਾਡੇ ਜਿਹੜੇ ਕਲਾਇੰਟ ਨੇ, ਜਿਹੜੇ ਹਜ ਕਰਨ ਲਈ ਜਾਣ ਦੇ ਰੀਝਵੰਦ ਹਾਜੀ ਨੇ, ਉਹਨਾਂ ਦੇ ਪੈਸੇ ਜਮ੍ਹਾਂ ਹੋਣ ਤੋਂ ਬਾਅਦ ਵੀ ਇਹ ਮਾਮਲਾ ਡਿਲੇ ਦਾ ਸ਼ਿਕਾਰ ਹੋਇਆ ਔਰ ਅੱਜ ਇਹ ਮਾਮਲਾ ਬਣ ਗਿਆ ਕਿ ਸਾਊਦੀ ਅਰਬ ਦੀ ਸਰਕਾਰ ਕੋਈ ਰਿਸਪੌਂਸ ਨਹੀਂ ਦੇ ਰਹੀ ਔਰ ਇਹ ਹਾਜੀ ਨੇ ਜਿਹੜੇ, ਇਹਨਾਂ ਦਾ ਹਜ ਖਤਰੇ 'ਚ ਹੈ। ਔਰ ਹਜ ਦਾ ਚੰਨ ਦਿਸਣ ਦੇ ਵਿੱਚ ਕੋਈ ਲਗਭਗ 1.5 ਮਹੀਨਾ ਤੋਂ ਘੱਟ ਦਾ ਸਮਾਂ ਰਹਿ ਗਿਆ ਹੈ ਔਰ ਹਜੇ ਤੱਕ ਇਹ ਫੈਸਲਾ ਨਹੀਂ ਹੋ ਰਿਹਾ ਕਿ ਪਾਕਿਸਤਾਨ ਤੋਂ ਜਿਹੜੇ ਇਹ 67 ਹਜ਼ਾਰ ਹਾਜੀ ਨੇ, ਇਹ ਹਜ ਕਰਨ ਜਾ ਵੀ ਸਕਣਗੇ ਜਾਂ ਨਹੀਂ। ਯਾਦ ਰਵੇ ਕਿ ਪਾਕਿਸਤਾਨ ਤੋਂ ਇਸ ਸਾਲ ਸਰਕਾਰੀ ਸਕੀਮ ਰਾਹੀਂ 88 ਹਜ਼ਾਰ ਹਾਜੀ ਰੱਬ ਦੇ ਘਰ ਮੱਕੇ ਔਰ ਮਦੀਨੇ ਦਾ ਇਹ ਮੁਬਾਰਕ ਸਫ਼ਰ ਕਰਨਗੇ ਔਰ ਹਜ ਕਰਨਗੇ।